Barnala ਤੋਂ ਨਿਕਲ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬਰਨਾਲਾ ਦੇ ਵਿੱਚ ਆੜ੍ਹਤੀਆਂ ਦੀ ਕਾਰਾਂ ਦਾ ਤੋੜਿਆ ਸੀਸਾ ਤੇ ਲੱਖਾਂ ਰੁਪਈਆ ਲੈ ਕੇ ਹੋਏ ਫਰਾਰ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਹੋਈ ਕੈਦ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਬਰਨਾਲਾ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇੱਕ ਬਾਈਕ ਸਵਾਰ ਆਉਂਦਾ ਤੇ ਤੇ ਬਾਅਦ ਦੇ ਵਿੱਚ ਸੀਸਾ ਤੋੜ ਕੇ ਲੱਖਾਂ ਰੁਪਈਏ ਦੀ ਨਗਦੀ ਲੈ ਕੇ ਫਰਾਰ ਹੋ ਜਾਂਦਾ, ਜਿਹੜਾ ਕਿ ਉਹਦਾ ਦੂਸਰਾ ਸਾਥੀ ਤੁਹਾਨੂੰ ਉਸ ਕਾਰ ਦੇ ਕੋਲ ਖੜਾ ਨਜ਼ਰ ਆ ਰਿਹਾ ਹੋਊਗਾ, ਕਿਉਂਕਿ ਜਦੋਂ ਕਿ ਸੀਸਾ ਤੋੜਿਆ ਤੇ ਦੂਸਰਾ ਸਾਥੀ ਨਾਲ ਦੀ ਨਾਲ ਬਾਈਕ ਤੇ ਬਹਿ ਕੇ ਫਰਾਰ ਹੋ ਗਿਆ।
ਕਰ ਲਓ, ਕਰ ਲਓ ਵੀਰੇ, ਕਰ ਲਓ।
ਕਈ ਦਿਨ ਹੋ ਗਏ ਇਹਨਾਂ ਦਾ ਸਮਾਨ ਤੇ ਚੱਕ ਕੇ ਉਹ।
ਕੀ ਨਾਮ ਹੈ ਸਰ?
ਸੁਰਿੰਦਰ ਕੁਮਾਰ ਗੋਇਲ।
ਅੱਛਾ, ਕੀ ਘਟਨਾ ਹੋਈ ਹੈ ਸਰ ਅੱਜ ਇਹ ਜਿਹੜੀ ਹੋਈ ਹੈ?
ਬੇਟਾ ਆਇਆ ਸੀ ਜੀ ਪੈ ਕੈਸ਼ ਲੈ ਕੇ ਬੈਂਕ ਤੋਂ, ਉਹਨੇ ਇੱਥੇ ਸਕੂਟਰੀ ਚੋਂ ਕੱਢ ਕੇ ਕਾਰ 'ਚ ਰੱਖਿਆ, ਬਸ ਉਹ ਬਾਥਰੂਮ ਹੀ ਕਰਨ ਗਿਆ ਅੰਦਰ, ਇੰਨੇ 'ਚ ਹੀ ਕਾਰ ਦਾ ਸ਼ੀਸ਼ਾ ਤੋੜ ਕੇ ਪੈਸੇ ਕੱਢ ਕੇ ਲੈ।
ਕਾਹਤੇ ਆਏ ਸੀ ਜੀ, ਪਤਾ ਕੁਛ ਲੁਟੇਰੇ ਜੀ?
ਮੋਟਰਸਾਈਕਲ ਤੇ।
ਮੂੰਹ ਬੰਨੇ ਹੋਏ ਸੀ ਉਹਨਾਂ ਦੇ ਜੀ?
ਮੂੰਹ ਨਹੀਂ ਬੰਨੇ ਵੀ ਸੀਗੇ ਜੀ। ਇੱਕ ਬੰਦਾ ਬਲੈਕ ਜੀ ਸ਼ਰਟ, ਟੀ ਸ਼ਰਟ ਆ ਉਹਦੇ, ਇੱਕ ਦੇ ਰੈੱਡ 'ਚ ਹੀ ਹੈ, ਲੰਗ ਮਾਰਦਾ ਹੈ।
ਕੀ ਮੰਗ ਕਰਦੇ ਹੋ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਅਸੀਂ ਤਾਂ ਕਹਿੰਦੇ ਜੀ ਇਨਸਾਫ ਮਿਲਣਾ ਚਾਹੀਦਾ, ਸਾਡੀ ਚੀਜ਼ ਮਿਲਣੀ ਚਾਹੀਦੀ ਹੈ।
ਇਹ ਕੁਸ਼ਾਲ ਕੁਮਾਰ ਦੇ ਨਾਲ ਇੱਕ ਬੰਦਾ ਸੀਗਾ, ਇਹ ਕੋਟਕ ਮਹਿੰਦਰਾ ਬੈਂਕ ਦੇ ਵਿੱਚੋਂ ਪੰਜ ਲੱਖ ਰੁਪਈਆ ਲੈ ਕੇ ਆਏ ਸੀ ਆਪਦੀ ਸਕੂਟਰੀ ਤੇ। ਸਕੂਟਰੀ ਤੋਂ ਬਾਅਦ ਇਹ ਪੇਮੈਂਟ ਲੈ ਕੇ ਸਿੱਧੇ ਆਪਦੀ ਆੜ੍ਹਤ ਦੀ ਦੁਕਾਨ ਤੇ ਚੱਲ ਗਏ। ਉੱਥੇ ਕਰੀਬ ਇਹ ਵੀਹ ਪੱਚੀ ਮਿੰਟ ਬੈਠੇ ਰਹੇ। ਉਦੋਂ ਬਾਅਦ ਇਹਨਾਂ ਨੇ ਦੋ ਲੱਖ ਤੀਹ ਹਜ਼ਾਰ ਰੁਪਈਆ ਇਹਨਾਂ ਦੇ ਦੱਸਣ ਮੁਤਾਬਕ ਉੱਥੇ ਮਤਲਬ ਰੱਖਤਾ, ਕਿਸੇ ਨੂੰ ਦੇਣਾ ਹੋਣਾਗਾ, ਉਹ ਰੱਖ ਲਿਆ ਤੇ ਦੋ ਲੱਖ ਸੱਤਰ ਹਜ਼ਾਰ ਰੁਪਈਆ ਸਕੂਟਰੀ ਤੇ ਲੈ ਕੇ ਇਹ ਵਿਸ਼ਾਲ ਕੁਮਾਰ ਤੇ ਆਪਦੇ ਘਰ ਨੂੰ ਆ ਗਿਆ ਇੱਧਰ। ਇਹਨੇ ਆ ਕੇ ਪੇਮੈਂਟ ਆਪਦੇ ਬਾਰ ਦੇ ਵਿੱਚ ਜਿਹੜੀ ਖੜੀ ਸੀ ਗੱਡੀ ਬਰੀਜਾ ਤੇ ਇਹਦੇ ਵਿੱਚ ਰੱਖਤੀ ਤੇ ਅੰਦਰ ਇਹ ਬਾਥਰੂਮ ਕਰਨ ਵਗ ਗਿਆ ਤੇ ਜਦੋਂ ਬਾਹਰੇ ਆ ਕੇ ਦੇਖਿਆ ਇਹਨੇ ਪੰਜ ਚਾਰ ਮਿੰਟਾਂ ਬਾਅਦ ਤਾਂ ਗੱਡੀ ਦਾ ਸ਼ੀਸ਼ਾ ਤੋੜ ਕੇ ਕੋਈ ਦੋ ਨਾਮਲੂਮ ਵਿਅਕਤੀ ਜਿਹੜੇ ਕਿ ਮੋਟਰਸਾਈਕਲ ਤੇ ਸੀਗੇ, ਇਹ ਕੈਸ਼ ਲੈ ਗਏ, ਜਿਨ੍ਹਾਂ ਦੀ ਪੜਤਾਲ ਕਰ ਰਹੇ ਹਾਂ, ਜਾਂਚ ਜਾਰੀ ਆ, ਜਿਨ੍ਹਾਂ ਨੂੰ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।